ਭਗਤ ਜਨਾ ਕੀ ਬਰਤਨਿ ਨਾਮੁ, ਸੰਤ ਜਨਾ ਕੈ ਮਨਿ ਬਿਸ੍ਰਾਮੁ। ਹਰਿ ਕਾ ਨਾਮੁ ਦਾਸ ਕੀ ਓਟ, ਹਰਿ ਕੇ ਨਾਮੁ ਉਧਰੇ ਜਨ ਕੋਟਿ। ਹਰਿ ਜਸੁ ਕਰਤ ਸੰਤ ਦਿਨੁ ਰਾਤਿ, ਹਰਿ ਹਰਿ ਅਉਖਧੁ ਸਾਧ ਕਮਾਤਿ। ਹਰਿ ਜਨ ਕੈ ਹਰਿ ਨਾਮੁ ਨਿਧਾਨੁ, ਪਾਰਬ੍ਰਹਮਿ ਜਨ ਕੀਨੋ ਦਾਨੁ। ਮਨ ਤਨ ਰੰਗ ਰਤੇ ਰੰਗ ਏਕੈ, ਨਾਨਕ ਜਨ ਕੈ ਬਿਰਤਿ ਬਿਬੇਕੈ। ਮਨ ਤਨ ਰੰਗ ਰਤੇ ਰੰਗ ਏਕੈ, ਨਾਨਕ ਜਨ ਕੈ ਬਿਰਤਿ ਬਿਬੇਕੈ। ਭਗਤ ਜਨਾ ਕੀ ਬਰਤਨਿ ਨਾਮੁ, ਸੰਤ ਜਨਾ ਕੈ ਮਨਿ ਬਿਸ੍ਰਾਮੁ। ਹਰਿ ਕਾ ਨਾਮੁ ਦਾਸ ਕੀ ਓਟ, ਹਰਿ ਕੇ ਨਾਮੁ ਉਧਰੇ ਜਨ ਕੋਟਿ। ਹਰਿ ਜਸ ਕਰਤ ਸੰਤ ਦਿਨੁ ਰਾਤਿ, ਹਰਿ ਹਰਿ ਅਉਖਧੁ ਸਾਧ ਕਮਾਤਿ। ਹਰਿ ਜਨ ਕੈ ਹਰਿ ਨਾਮੁ ਨਿਧਾਨੁ, ਪਾਰਬ੍ਰਹਮਿ ਜਨ ਕੀਨੋ ਦਾਨੁ। ਮਨ ਤਨ ਰੰਗ ਰਤੇ ਰੰਗ ਏਕੈ, ਨਾਨਕ ਜਨ ਕੈ ਬਿਰਤਿ ਬਿਬੇਕੈ। ਮਨ ਤਨ ਰੰਗ ਰਤੇ ਰੰਗ ਏਕੈ, ਨਾਨਕ ਜਨ ਕੈ ਬਿਰਤਿ ਬਿਬੇਕੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਦੀ ਇਸ ਕੀਰਤਨ ਕਥਾ ਦੀ ਲੜੀ ਵਿੱਚ ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ। ਹਰੀ ਜਸ ਗਾਇਨ ਕਰਦੇ ਹੋਏ, ਹਰੀ ਨਾਮ ਗੁਣ ਗਾਇਨ ਕਰਦੇ ਹੋਏ ਗੁਰੂ ਜੀ ਉਪਦੇਸ਼ ਕਰਦੇ ਹਨ, ਭਗਤ ਜਨਾ ਕੀ ਬਰਤਨ ਨਾਮ, ਸੰਤ ਜਨਾ ਕੇ ਮਨ ਬਿਸਰਾਮ। ਆਪਾਂ ਦੇਖਦੇ ਨੇ, ਜਿਹੋ ਜਿਹਾ ਜਿਹਦਾ ਕੰਮ ਹੁੰਦਾ, ਉਹਦੇ ਨਾਲ ਦੇ ਔਜ਼ਾਰ ਉਹਦੇ ਕੋਲ ਹੁੰਦੇ ਆ। ਡਾਕਟਰ ਕੋਲੇ ਗਲੇ 'ਚ ਇੱਕ ਹੁੰਦਾ ਨਾ ਸਟੀਥੋਸਕੋਪ, ਸਾਹ ਵਗੈਰਾ ਦੇਖਣ ਲਈ, ਤੇ ਜਿਹੜਾ ਕਾਰੀਗਰ ਹੁੰਦਾ ਉਹਦੇ ਕੋਲੇ ਇੰਚੀ ਟੇਪ ਹੁੰਦਾ। ਤੇ ਜਿਸ ਤਰ੍ਹਾਂ ਜਿਸ ਤਰ੍ਹਾਂ ਜਿਹਦਾ ਕਾਰੋਬਾਰ ਹੁੰਦਾ, ਕੋਈ ਬੰਦਾ ਸੇਲਸਮੈਨ ਹੈਗਾ, ਉਹਦੇ ਕੋਲ ਕੈਲਕੂਲੇਟਰ ਹੁੰਦਾ, ਕਿਸੇ ਕੋਲ ਲੈਪਟਾਪ ਵੀ ਹੁੰਦਾ। ਤੇ ਭਗਤ ਜਨਾਂ ਦਾ ਜਿਹੜਾ ਬਰਤਨ ਹੈ, ਉਹ ਤਾਂ ਰੱਬ ਦਾ ਨਾਮ ਹੀ ਹੈ। ਸੰਤ ਜਨਾ ਕੇ ਮਨ ਬਿਸਰਾਮ, ਉਹ ਗਲੇ 'ਚ ਨਹੀਂ, ਉਹ ਦਿਲ ਦੇ ਵਿੱਚ ਵਸਾ ਕੇ ਰੱਖਦੇ। ਹਰਿ ਕਾ ਨਾਮ ਦਾਸ ਕੀ ਓਟ, ਉਹਨਾਂ ਦਾ ਆਸਰਾ ਰੱਬ ਦਾ ਨਾਮ ਹੀ ਹੁੰਦਾ। ਹਰਿ ਕੇ ਨਾਮ ਉਧਰੇ ਜਨ ਕੋਟ, ਔਰ ਇਹੋ ਜਿਹੀ ਰੱਬ ਦੇ ਨਾਮ ਦੀ ਬਰਕਤ ਹੈ, ਉਹਨਾਂ ਦਾ ਆਪਣਾ ਵੀ ਉਧਾਰ ਹੁੰਦਾ ਹੈ, ਤੇ ਜਿਨ੍ਹਾਂ ਨਾਲ ਉਹ ਵਿਚਰਦੇ ਆ, ਜਿਨ੍ਹਾਂ ਨੂੰ ਰੱਬ ਦਾ ਨਾਮ ਸੁਣਾਉਂਦੇ ਆ, ਉਹਨਾਂ ਦਾ ਵੀ ਨਾਲ ਹੀ ਉਧਾਰ ਹੋ ਜਾਂਦਾ। ਹਰਿ ਜਸ ਕਰਤ ਸੰਤ ਦਿਨ ਰਾਤ, ਦਿਨ ਰਾਤ ਉਹ ਪ੍ਰਭੂ ਦੇ ਗੁਣ ਗਾਉਂਦੇ ਨੇ, ਸਿਰਜਣਹਾਰ ਪ੍ਰਭੂ ਨੇ, ਜਿਹਨੇ ਸਾਰਿਆਂ ਨੂੰ ਆਪਾਂ ਨੂੰ ਸਿਰਜਿਆ ਹੈ। ਹਰ ਹਰ ਔਖਦ ਸਾਧ ਕਮਾਤਿ, ਇਹ ਜਿਹੜੀ ਦਵਾਈ ਹੈ ਨਾ ਰੱਬ ਦੇ ਨਾਮ ਦੀ, ਉਹ ਇਹਦੀ ਕਮਾਈ ਕਰਦੇ, ਕਿਉਂਕਿ ਉਹ ਇਸ ਪਾਸੇ ਲੱਗੇ ਹੁੰਦੇ ਨੇ। ਹਰ ਜਨ ਕੇ ਹਰਿ ਨਾਮ ਨਿਧਾਨ, ਉਹਨਾਂ ਦਾ ਆਹੀ ਖਜ਼ਾਨਾ, ਰੱਬ ਦਾ ਨਾਮ ਖਜ਼ਾਨਾ। ਆਪਣੇ ਕਾਰ ਵਿਹਾਰ ਲਈ ਆਪਾਂ ਰੱਖਦੇ ਹਾਂ ਥੋੜ੍ਹਾ ਬਹੁਤ, ਲੇਕਿਨ ਉਹਨਾਂ ਦਾ ਅਸਲ ਖਜ਼ਾਨਾ ਜਿਹੜਾ ਹੈ, ਉਹ ਰੱਬ ਦਾ ਨਾਮ ਹੁੰਦਾ ਹੈ। ਹਰ ਜਨ ਕੇ ਹਰਿ ਨਾਮ ਨਿਧਾਨ, ਰੱਬ ਦਾ ਨਾਮ ਹੀ ਉਹਨਾਂ ਦਾ ਖਜ਼ਾਨਾ ਹੁੰਦਾ ਹੈ। ਪਾਰਬ੍ਰਹਮ ਜਨ ਕੀਨੋ ਦਾਨ। ਇਹ ਜਿਹੜਾ ਰੱਬ ਦਾ ਨਾਮ ਦਾ ਦਾਨ ਹੈ ਨਾ, ਇਹ ਆਪਾਂ ਖੋਹ ਖਿੱਚ ਕੇ ਨਹੀਂ ਕਦੇ ਵੀ ਲੈ ਸਕਦੇ। ਇਹ ਜਦੋਂ ਗੁਰੂ ਪ੍ਰਸਾਦ, ਗੁਰੂ ਦੀ ਕਿਰਪਾ ਹੁੰਦੀ ਹੈ, ਪਾਰਬ੍ਰਹਮ ਪ੍ਰਭੂ ਦੀ ਕਿਰਪਾ ਹੁੰਦੀ ਹੈ, ਉਦੋਂ ਆਪਣੇ ਹਿਰਦੇ ਵਿੱਚ ਆ ਕੇ ਵਸਦਾ, ਨਹੀਂ ਤਾਂ ਇਸ ਮਾਇਆ ਸੰਸਾਰ ਦੇ ਵਿੱਚ ਮਾਇਆ ਹੀ ਦਿਲ ਵਿੱਚ ਵਸਦੀ ਹੈ। ਮਨ ਤਨ ਰੰਗ ਰਤੇ ਰੰਗ ਏਕੈ, ਨਾਨਕ ਜਨ ਕੇ ਬਿਰਤ ਬਿਬੇਕੈ। ਤੇ ਮਨ ਅਤੇ ਤਨ ਉਹਨਾਂ ਦਾ ਪ੍ਰਭੂ, ਏਕ ਓੰਕਾਰ ਪ੍ਰਭੂ ਦੇ ਨਾਮ ਵਿੱਚ ਰੰਗਿਆ ਹੁੰਦਾ ਹੈ। ਨਾਨਕ ਜਨ ਕੇ ਬਿਰਤ ਬਿਬੇਕੈ, ਉਹਨਾਂ ਦਾ ਸੁਭਾਅ ਬਣ ਜਾਂਦਾ ਵਿਵੇਕ ਬੁੱਧੀ। ਵਿਵੇਕ ਬੁੱਧੀ ਕੀ ਹੁੰਦੀ? ਸਹਿਜ ਅਵਸਥਾ। ਇੱਕਦਮ ਗੁੱਸੇ ਹੋਣਾ, ਇੱਕਦਮ ਖੁਸ਼ ਹੋ ਜਾਣਾ, ਇੱਕਦਮ ਨਿਰਾਸ਼ ਹੋਣਾ, ਇੱਦਾਂ ਨਹੀਂ, ਉਹ ਸਹਿਜ ਅਵਸਥਾ ਨਹੀਂ। ਤੇ ਇਹ ਨਾਮ ਦੀ ਬਰਕਤ ਦੇ ਨਾਲ ਉਹਨਾਂ ਦੀ ਅਵਸਥਾ ਬੜੀ ਸਹਿਜ ਵਾਲੀ ਹੋ ਜਾਂਦੀ, ਵਿਵੇਕ ਬੁੱਧੀ ਵਾਲੀ। ਇਸ ਤਰ੍ਹਾਂ ਗੁਰੂ ਜੀ ਉਪਦੇਸ਼ ਕਰਦੇ ਹਨ। ਇਸ ਦੇ ਨਾਲ ਹੀ ਦਾਸ ਨੂੰ ਆਗਿਆ ਬਖਸ਼ੋ। ਹੋਈਆਂ ਗਲਤੀ ਲਈ ਦਾਸ ਖਿਮਾ ਦਾ ਜਾਚਕ ਹੈ। ਅਰਦਾਸ ਕਰਿਓ ਕਿ ਇਹ ਕੀਰਤਨ ਕਥਾ ਦੀ ਲੜੀ ਅੱਗੇ ਵੀ ਇਸੇ ਤਰ੍ਹਾਂ ਚੱਲਦੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।